ਸੋ ਜੁਲਾਈ ਦੇ ਵਿੱਚ ਅਜਿਹੇ ਕਈ ਬਦਲਾਵ ਹੋਣ ਜਾ ਰਹੇ ਨੇ ਜਿਸ ਦਾ ਕਿ ਸਿੱਧਾ ਅਸਰ ਤੁਹਾਡੀ ਜੇਬ ਤੇ ਪੈ ਸਕਦਾ ਹੈ। ਜੀ ਹਾਂ, ਤੁਹਾਡੀ ਜੇਬ ਹੈ ਜਿਹੜੀ ਕਿ ਹੋਰ ਭਾਰੀ ਹੋ ਸਕਦੀ ਹੈ ਮਹਿੰਗਾਈ ਦੇ ਕਰਕੇ। ਸੋ ਇਸ ਲਈ ਤੁਹਾਨੂੰ ਇਸ ਦੇ ਬਾਰੇ ਜਾਣਨਾ ਬੇਹੱਦ ਜਿਹੜਾ ਕਿ ਮਹੱਤਵਪੂਰਨ ਹੈ ਕਿ ਕਿਹੜੇ ਉਹ ਬਦਲਾਅ ਨੇ ਜਿਹੜੇ ਕਿ ਹੋਣ ਜਾ ਰਹੇ ਨੇ। ਸੋ ਅਗਲੇ ਮਹੀਨੇ ਵਿੱਚ ਹੋਣ ਵਾਲੇ ਬਦਲਾਅ ਦੇ ਵਿੱਚ ਬਜਟ ਹੈ ਜਿਹੜਾ ਕਿ ਉਹ ਵੀ ਸਿਖਰਾਂ ਤੇ ਹੈ। ਸੋ ਪੂਰਾ ਬਜਟ ਹੈ ਜਿਹੜਾ ਕਿ ਜੁਲਾਈ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਦੱਸ ਦਈਏ ਕਿ ਇਸ ਤੋਂ ਲੋਕਾਂ ਨੂੰ ਕਾਫੀ ਉਮੀਦਾਂ ਵੀ ਨੇ ਕਿ ਇਸ ਵਾਰ ਜਿਹੜਾ ਕਿ ਬਜਟ ਹੈ ਉਹ ਲੋਕਾਂ ਦੇ ਲਈ ਰਾਹਤ ਲੈ ਕੇ ਆਵੇਗਾ। ਸੋ ਜਿਹੜਾ ਕਿ ਤਨਖਾਹਦਾਰ ਵਰਗ ਹੈ, ਉਸ ਦੇ ਮੰਨਣਾ ਹੈ ਕਿ ਟੈਕਸ ਛੋਟ ਬ੍ਰੈਕਟ ਨੂੰ ਵੀ ਇਸ ਦੇ ਵਿੱਚ ਵਧਾਇਆ ਜਾ ਸਕਦਾ ਹੈ। ਸੋ ਇਸ ਤਰ੍ਹਾਂ ਅਗਲੇ ਮਹੀਨੇ ITR filing, mutual fund ਤੇ ਕ੍ਰੈਡਿਟ ਕਾਰਡ ਦੇ ਨਾਲ ਸੰਬੰਧਿਤ ਜਿਹੜੇ ਕਿ ਬਦਲਾਅ ਵੀ ਹੋਣ ਜਾ ਰਹੇ ਨੇ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਇਹ ਜਿਹੜੇ ਕਿਹੜੇ-ਕਿਹੜੇ ਬਦਲਾਅ ਹੋਣ ਜਾ ਰਹੇ ਨੇ। ਸਭ ਤੋਂ ਪਹਿਲਾਂ ਕਿ ਬਜਟ, ਜੋ ਕਿ ਕੇਂਦਰ ਸਰਕਾਰ ਜੁਲਾਈ ਦੇ ਵਿੱਚ ਆਪਣਾ ਪੂਰਾ ਬਜਟ ਪੇਸ਼ ਕਰੇਗੀ। ਇਸ ਬਜਟ ਦੇ ਨਾਲ ਲੋਕਾਂ ਨੂੰ ਉਮੀਦ ਹੈ ਕਿ ਟੈਕਸ ਛੋਟ ਦਾ ਦਾਇਰਾ ਵੀ ਇਸ ਦੇ ਨਾਲ ਵਧੇਗਾ। ਫਿਲਹਾਲ ਨਵੀਂ ਟੈਕਸ ਪ੍ਰਣਾਲੀ ਦੇ ਵਿੱਚ ਟੈਕਸ ਛੋਟ ਦੇ ਕਾਰਨ ਤੁਹਾਨੂੰ 7 ਲੱਖ ਰੁਪਏ ਦੀ ਆਮਦਨ ਤੱਕ ਟੈਕਸ ਜਿਹੜਾ ਕਿ ਨਹੀਂ ਦੇਣਾ ਪਵੇਗਾ, ਪਰ ਲੋਕ ਦੋਵੇਂ ਪ੍ਰਣਾਲੀਆਂ ਦੇ ਵਿੱਚ ਮੁੱਢਲੀ ਛੋਟ ਵਧਾਉਣ ਦੀ ਮੰਗ ਕਰ ਰਹੇ ਨੇ। ਸੋ ਇਸ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ ਕਿ ਆਮਦਨ ਟੈਕਸ ਰਿਟਰਨ ਹੈ ਜਿਹੜਾ ਕਿ ਅਗਲੇ ਮਹੀਨੇ ਵਿੱਤੀ ਸਾਲ ਜਿਹੜਾ ਕਿ 2023-24 ਦੇ ਲਈ ਇਨਕਮ ਟੈਕਸ ਰਿਟਰਨ ਭਰਨ ਦੀ ਆਖਰੀ ਮਿਤੀ ਹੈ। ਇਸ ਦੇ ਲਈ ਆਖਰੀ ਜਿਹੜੀ ਕਿ ਮਿਤੀ ਹੈ ਉਹ 31 ਜੁਲਾਈ ਹੋਵੇਗੀ। ਸੋ ਮਾਹਰ ਜਿਹੜੇ ਕਿ ਸਲਾਹ ਦਿੰਦੇ ਨੇ ਕਿ ਤੁਹਾਨੂੰ ਆਖਰੀ ਪਲ ਤੱਕ ਉਡੀਕ ਕੀਤੇ ਬਿਨਾਂ ਪਹਿਲਾਂ ਹੀ ਜਿਹੜੀ ਕਿ ਰਿਟਰਨ ਆਪਣੀ ਫਾਈਲ ਕਰ ਦੇਣੀ ਚਾਹੀਦੀ ਹੈ। ਸੋ ਕਿ ਬਾਅਦ ਵਿੱਚ ਵੈਬਸਾਈਟ ਦੇ ਵਿੱਚ ਕਈ ਵਾਰ ਜਿਹੜੀ ਕਿ ਗੜਬੜੀ ਦੇ ਕਈ ਮਾਮਲੇ ਵੀ ਸਾਹਮਣੇ ਆਉਂਦੇ ਨੇ, ਜਿਸ ਕਰਕੇ ਰਿਟਰਨ ਭਰਨਾ ਕਾਫੀ ਮੁਸ਼ਕਿਲ ਵੀ ਹੋ ਜਾਂਦਾ ਹੈ। ਸੋ ਵਿਕਲਪਿਕ ਨਾਮਜ਼ਦਗੀ, ਜੀ ਹਾਂ, ਸੈਬੀ ਨੇ ਆਪਣੇ ਡੀਮੈਟ ਖਾਤਿਆਂ ਅਤੇ ਮਿਊਚੁਅਲ ਫੰਡ ਪੋਰਟਫੋਲੀਓ ਦੇ ਖਾਤਿਆਂ ਨੂੰ ਵੀ ਫ੍ਰੀਜ਼ ਨਾ ਕਰਨ ਦਾ ਫੈਸਲਾ ਕੀਤਾ, ਜੋ ਕਿ ਨਾਮਜ਼ਦਗੀ ਨਹੀਂ ਦਿੰਦੇ ਹਨ। ਸੋ ਪਿਛਲੇ ਸਾਲ ਦਸੰਬਰ ਦੇ ਵਿੱਚ ਲੋਕਾਂ ਨੂੰ ਨਾਮਜ਼ਦਗੀ ਭਰਨ ਦੇ ਲਈ 30 ਜੂਨ ਤੱਕ ਦਾ ਸਮਾਂ ਵੀ ਦਿੱਤਾ ਗਿਆ ਸੀ, ਨਹੀਂ ਤਾਂ ਉਹਨਾਂ ਦੇ ਖਾਤੇ ਜਿਹੜੇ ਕਿ ਫ੍ਰੀਜ਼ ਕੀਤੇ ਜਾ ਸਕਦੇ ਸਨ। ਹਾਲਾਂਕਿ ਹੁਣ ਇਸ ਨੂੰ ਵਿਕਲਪ ਬਣਾ ਦਿੱਤਾ ਗਿਆ, ਸੋ ਇਹ ਆਪਸ਼ਨ ਜਿਹੜਾ ਕਿ ਬਣਾ ਦਿੱਤਾ ਗਿਆ। ਸੋ ਇਸ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ ਕਿ ਸਿਟੀ ਬੈਂਕ ਤੋਂ ਐਕਸਿਸ ਜਿਹੜਾ ਕਿ ਕ੍ਰੈਡਿਟ ਕਾਰਡ ਹੈ, ਉਸ ਦੇ ਬਾਰੇ ਗੱਲ ਕਰਦੇ ਹਾਂ ਕਿ ਇਸ ਮਹੀਨੇ city credit card Axis bank credit ਕਾਰਡਾਂ ਤੇ ਮਾਈਗ੍ਰੇਟ ਹੋ ਜਾਣਗੇ। ਇਹ ਬਦਲਾਅ 15 ਜੁਲਾਈ ਤੱਕ ਪੂਰਾ ਹੋ ਜਾਵੇਗਾ। ਸੋ ਐਕਸਿਸ ਬੈਂਕ ਨੇ ਪਹਿਲਾਂ ਹੀ ਮਾਈਗ੍ਰੇਟ ਕਰਨ ਵਾਲੇ ਜਿਹੜੇ ਕਿ ਗ੍ਰਾਹਕਾਂ ਦੇ ਲਈ ਬਹੁਤ ਸਾਰੇ ਕ੍ਰੈਡਿਟ ਕਾਰਡ ਵੀ ਲਾਂਚ ਕੀਤੇ ਨੇ, ਜੋ ਕਿ ਕ੍ਰੈਡਿਟ ਕਾਰਡ ਧਾਰਕਾਂ ਨੂੰ ਬਹੁਤ ਸਾਰੀਆਂ ਪੁਰਾਣੀਆਂ ਸਹੂਲਤਾਂ ਵੀ ਜਿਹੜੇ ਕਿ ਪ੍ਰਦਾਨ ਕਰ ਰਹੇ ਨੇ। ਸੋ ਇਸ ਤੋਂ ਇਲਾਵਾ yes bank credit card lounge ਜਿਹੜੀ ਕਿ ਪਹੁੰਚ ਨੀਤੀ ਹੈ, ਉਸ ਦੇ ਬਾਰੇ ਵੀ ਗੱਲ ਕਰੀਏ ਤਾਂ ਇਹ ਕ੍ਰੈਡਿਟ ਕਾਰਡ ਧਾਰਕ ਇੱਕ ਤਿਮਾਹੀ ਦੇ ਵਿੱਚ 35,000 ਰੁਪਏ ਤੋਂ ਵੱਧ ਖਰਚ ਕਰਦੇ ਨੇ ਤਾਂ ਉਹ ਘਰੇਲੂ ਮੁਫਤ ਪਹੁੰਚ ਤੱਕ ਜਿਹੜੇ ਕਿ ਕਰ ਸਕਦੇ ਨੇ। ਇੱਕ ਤਿਮਾਹੀ ਦੇ ਵਿੱਚ ਕੀਤਾ ਖਰਚਾ ਅਗਲੀ ਤਿਮਾਹੀ ਦੇ ਵਿੱਚ ਮੁਫਤ ਲਾਊਂਜ ਦੇ ਵਿੱਚ ਪਹੁੰਚ ਜਾਵੇਗਾ। ਤਾਂ ਇਸ ਤੋਂ ਇਲਾਵਾ ਜਿਹੜਾ ਕਿ ਕ੍ਰੈਡਿਟ ਕਾਰਡ ਦੇ ਵੀ ਕਈ ਬਦਲਾਵ ਜਿਹੜੇ ਕਿ ਹੋਣ ਜਾ ਰਹੇ ਨੇ। ਅਗਰ ਘਰੇਲੂ ਗੈਸ ਦੀ ਗੱਲ ਕਰੀਏ ਕਿ ਹਰ ਮਹੀਨੇ ਘਰੇਲੂ ਗੈਸ, LPG, PNG ਜਿਹੜੀ ਕਿ ਉਸ ਦੇ ਰੇਟਾਂ ਦੇ ਵਿੱਚ ਵੀ ਵਾਧਾ ਹੁੰਦਾ ਹੈ। ਸੋ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਇਸ ਜਿਹੜਾ ਕਿ ਮਹੀਨੇ ਵੀ ਜਿਹੜੇ ਕਿ ਇਹ ਵੱਡੇ ਬਦਲਾਵ ਨੇ ਇਹ ਹੋ ਸਕਦੇ ਨੇ।